ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਤੋਂ ਸਾਹਮਣੇ ਆਇਆ ਹੈ ਜਿੱਥੇ ਅਜਨਾਲਾ ਦੇ ਨਵੇਂ ਪਿੰਡ ਦੀ 35 ਸਾਲਾ ਮਹਿਲਾ ਆਪਣੇ ਗੋਡੇ ਦਾ ਆਪਰੇਸ਼ਨ ਕਰਵਾਉਣ ਲਈ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਹੋਈ ਸੀ ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਗਏ ਹਨ ਕਿ ਹਸਪਤਾਲ ਪ੍ਰਬੰਧਕਾਂ ਵੱਲੋਂ ਗਲਤ ਟੀਕਾ ਲਗਾਉਣ ਨਾਲ ਸਾਡੇ ਪਰਿਵਾਰਕ ਮੈਂਬਰ ਦੀ ਮੌਤ ਹੋ ਗਈ ਹੈ ਅਤੇ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ ਉਦੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦਾ ਪਰਿਵਾਰਕ ਰੋਸ਼ਵਜੋ ਹਸਪਤਾਲ ਦੇ ਬਾਹਰ ਮੁਜ਼ਾਹਰਾ ਕਰ ਰਹੇ ਹਨ ਅੰਮ੍ਰਿਤਸਰ ਤੋਂ ਨਿਊਜ਼ 24 ਪੰਜਾਬ ਲਈ ਸਾਇਲ ਗੁਪਤਾ ਦੀ ਖਾਸ ਰਿਪੋਰਟ। ਜੀ ਇਹ ਕਰੰਮ ਪਰਨਾਮ ਸੁਣੋ। ਮੇਰਾ ਨਾਮ ਮਰਜਲ ਸਿੰਘ ਆ, ਨਿਸ਼ਚੈ ਰੱਬਾ ਰਹਿਣ ਵਾਲਾ। ਤੁਹਾਡੇ ਕੋਲ ਲੱਗਦੇ ਸੀ ਭਾਈ। ਇਹ ਮੇਰਾ ਜੀ ਸਾਲੀ ਸਾਹਿਬ ਆ। ਜੀ ਕੀ ਗੱਲ ਹੈ ਭਾਈ ਜੀ? ਗੱਲ ਜੀ ਇਹਨਾਂ ਦਾ ਗੋਡਾ ਨੂੰ ਲੈਸ ਸੀਗਾ। ਜੀ ਇਹਨਾਂ ਕੋਲ ਪ੍ਰੈਸ਼ਨ ਕਰਾਇਆ ਸੀਗਾ ਬਿਲਕੁਲ ਠੀਕ ਠਾਕ ਹੋ ਗਿਆ ਪ੍ਰੈਸ਼ਨ। ਕੋਈ ਗੱਲਬਾਤ ਨਹੀਂ ਹੋਈ ਅੱਜ ਛੁੱਟੀ ਮਿਲਣੀ ਸੀਗੀ। ਕੋਈ ਟੀਗਾ ਟੀਗਾ ਕੋਈ ਲੱਗਿਆ ਇਹਨਾਂ ਕੋਲੋਂ ਗਲਤ ਛੁੱਟੀ ਦੇਣ ਨੂੰ ਤਿਆਰ ਸੀਗੇ ਪਾਹੇ ਵੀ ਲੈ ਲਿਆ 4.5 ਲੱਖ ਰੁਪਈਆ ਦਾ। ਹਾਂ ਜੀ। ਹਾਂ ਜੀ। ਪਰ ਅ ਉਹ ਫੋਨ ਕਰ ਰਹੇ ਆ ਇਹ ਬਿਲਕੁਲ ਨਹੀਂ ਫੋਨ ਟੋਕਰ ਫੋਨ ਇਹਨਾਂ ਦਾ ਵੱਧ ਆ ਰਿਹਾ ਤੁਸੀਂ ਕੀ ਫੋਨ ਬਾਈ ਮਾਂ ਕੱਤੇਗਾ ਇਹ ਸਾਹ ਮਲੇ ਦੀ ਸਾਨੂੰ 26 ਸਾਲ ਦੀ ਲੱਗਦੀ ਦੀ ਅੰਮ੍ਰਿਤ ਹਾਂਜੀ ਹਾਂਜੀ ਇਹਨਾਂ ਕੋਈ ਚੈੱਕ ਨਹੀਂ ਕੀਤਾ ਮਤਲਬ ਜੇ ਬਲੱਡ ਚੜਾਉਣਾ ਸੀਗਾ ਤਾਂ ਪ੍ਰੈਸ਼ਰ ਤੇ ਪਹਿਲਾਂ ਚੜਾਉਂਦੇ ਇਹਨਾਂ ਸਾਡੇ ਕੋਲ ਬਾਅਦ ਤੇ ਮੰਗਾਇਆ ਉਹ ਅਜੇ ਤੱਕ ਨੂੰ ਚੜਾ ਦੇ ਤੜਾਇਆ ਨਹੀਂ ਜੱਤ ਹੋ ਗਈ ਉਹਨਾਂ ਦੀ ਹਾਂਜੀ ਤੋਂ ਖਤਰੀ ਦੀ ਬਿਲਕੁਲ ਇਹਨਾਂ ਕੋਈ ਟੀਕਾ ਲਾਤਾ ਛੁੱਟੀ ਦੀ ਤਿਆਰੀ ਕੀਤੀ ਹੋਈ ਹੈ ਨਾ ਹਾਂਜੀ ਮੋੜਾ ਆਵਜੀ ਹਾਂਜੀ ਇਹ ਬਿਲਕੁਲ ਡਾਕਟਰ ਨੇ ਤੱਕ ਜਾਵੇ ਇਹ ਕਿਹਨਾ ਹੋਰ ਨਾਲ ਤੱਕਲਾ ਹੋਏਗਾ ਹਾਂ ਗਰੀਬ ਬੰਦਿਆਂ ਨੇ ਪੈਸੇ ਟੋਕ ਟੋਕ ਵਿਆਜ ਤੇ ਇਹਨਾਂ ਨੂੰ ਦਿੱਤਾ 4.5 ਲੱਖ ਰੁਪਈਆ ਇਹ ਕਹਿੰਦੇ ਭਾਵੇਂ ਗਰੀਬਾਂ ਦੇ ਰੌਲ ਰਹਿਣਾ ਜੀ ਲੋਕੀ ਰੱਬ ਮੰਨਦੇ ਜੇ ਰੱਬ ਇਸ ਤਰ੍ਹਾਂ ਦਾ ਕਰੇਗਾ ਕਿ ਕਿਸੇ ਕਿਸੇ ਨੂੰ ਇਹ ਰਾਬੜੇ ਦੇ ਚਲੋ ਕਰੋ ਦੂਜੇ ਰਾਬੜੇ ਦੇ ਕਰਨਾ ਤੇ ਅੱਜ ਬਾਤ ਨੂੰ ਦੇ ਰਾਬੜੀ ਹੈਗੇ ਇਹ ਰਾਬੜੇ ਦੇ ਇਰਾਦੇ ਹਸਲਾ ਦੇ ਇਹ ਗਲਾਗ ਨੇ ਇਹ ਜਵਾਦ ਨੇ ਉਹ ਕਰ ਤਿੰਨ ਚਾਰ ਕੇਸ ਪਹਿਲੇ ਵੀ ਇੱਥੇ ਹੋ ਚੁੱਕੇ ਆ ਇਹ ਕੀ ਮੈਟਰ ਜਿਹੜਾ ਤੁਸੀਂ ਉਸ ਵਾਂ ਘਰ ਨਾ ਲਗਾਏ ਇਹ ਸਾਰੇ ਆਪਾਂ ਗੋਡਿਆਂ ਦਾ ਅਪਰੇਟ ਕਰਾਇਆ ਵੀ ਹੈ ਮੇਰਾ ਦੀਦੀ ਆਡੀ ਵੱਡੇ 72 45 ਸਾਲਾਂ ਦਾ ਗੋਡਿਆਂ ਦਾ ਅਪਰੇਟ ਕਰਾਇਆ ਤੇ ਇਹ ਉਹਨਾਂ ਦੇ ਖੂਨ ਗੋਡਿਆਂ ਦਾ ਥਾਂ ਚੱਲਦਾ ਰਿਹਾ ਐਟ ਕੋ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ ਸ਼ੁਕਰ ਸ਼ਨੀਵਾਰ ਦਾ ਤੇ ਬਲੱਡ ਉਹਨੂੰ ਚੜਾਇਆ ਨਹੀਂ ਹੋਆ ਚਾਹੀਏ ਬਲੱਡ ਨੂੰ ਚੜਾਇਆ ਨਹੀਂ ਹੈਗਾ ਬਲੀਡਿੰਗ ਹੋਦੀ ਰਹੀ ਹੈ ਉਹਨਾਂ ਦੇ ਹਾਂਜੀ ਇਹ ਡਾਕਟਰ ਦਾ ਫਰਜ ਬੰਦਾ ਆਹ ਡੈਨੀ ਫਰਜ ਬੰਦਾ ਵੀ ਵੇਖੋ ਤੀਪ ਜਾਂ ਬਲਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ ਤੇ ਬਾਅਦ ਬਲੀਡਿੰਗ ਉਹਨਾਂ ਨੂੰ ਦੇਰੀ ਜਦ ਖੂਨ ਖਤਮ ਹੋ ਗਿਆ ਨਾ ਉਹਨਾਂ ਨੇ ਕੋਈ ਟੈਸਟ ਕੀਤਾ ਬਲੱਡ ਦਾ ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ ਸਾਡੇ ਕੋ 4-5 ਲੱਖ ਰੁਪਏ ਲਿਆ ਜਾਂਦੇ ਹਾਂਜੀ ਦੇਹੁ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਹਾਂਜੀ ਸਰ ਵਿਆਥੀ ਹੋ ਗਈ ਉਹਦੀ ਇਹਨਾਂ ਕੋ ਪਤਾ ਨਹੀਂ ਕੀ ਚੱਕਰ ਹੈ ਇੰਜੈਕਸ਼ਨ ਗਲਤ ਜਾ ਲੱਗਾ ਤੇ ਜਿਹੜਾ ਸਟਾਫ ਆ ਉਹ ਕੋਈ ਐਜੂਕੇਟਿਡ ਇਨਸਾ ਸਟਾਫ ਨਹੀਂ ਹੈਗਾ ਇਹਨਾਂ ਦਾ ਅੱਛਾ ਜੀ ਹਾਂਜੀ ਉਹ ਐਵੇਂ ਹੀ ਰੱਖਿਆ ਸਾਰੇ ਇਹ ਸੀ ਕਿ ਡਾਕਟਰ ਨੂੰ ਮਿਲੇ ਹੋਏ ਜਾਂ ਨਹੀਂ ਡਾਕਟਰ ਵੀਝੋੜਾ ਆਗੀ ਡਾਕਟਰ ਵੀਝੋੜਾ ਆ ਤੁਸੀਂ ਕੀ ਮੰਗ ਕਰਦੇ ਭਾਈ ਇਨਸਾਫ ਮਿਲਣਾ ਚਾਹੀਦਾ ਅਨੂ ਜੀ ਮੋਕੇ ਪੁਲਿਸ ਆਈਏ ਮੋਕੇ 512 ਨੰਬਰ ਤੇ ਕਾਲ ਕੀਤੀ ਪੁਲਿਸ ਆਈ ਆ ਹਾਂਜੀ ਕੀ ਗੱਲ ਹੈ ਜੇਸ਼ਨ ਹਾਂਜੀ ਆਪਾਂ ਬਟਾਲੇ ਦੇ ਆਪਾਂ ਕੀ ਗੱਲ ਹੋਈ ਹੈ ਕੀ ਘਟਨਾ ਚੰਗੇ ਭਲੇ ਮੇਰੇ ਮਦਰ ਹੀ ਆਪਾਂ ਪ੍ਰੇਸ਼ਾਨ ਕਰਾਉਣਾ ਹੈ ਗੋਡਿਆਂ ਦਾ ਇਹਨਾਂ ਨੇ ਗੋਡਿਆਂ ਦਾ ਪ੍ਰੇਸ਼ਨ ਕੀਤਾ ਇਹ ਨਿਊ ਲਾਈਟ ਐਨ ਯੂ ਐਲ ਆਈਆ ਫੇ ਨਿਊ ਲਾਈਬ੍ਰੇਰੀ ਦਾ ਚੋਕ ਲਾ ਕੇ ਇਹਨਾਂ ਨੇ ਚੰਗਾ ਭਲਾ ਪ੍ਰੇਸ਼ਨ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਨਾ ਇਹਨਾਂ ਦਾ ਸਟਾਫ ਚੰਗਾ ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ ਡਾਕਟਰਾਂ ਦੀਆਂ ਨਗੇਲੀਆਂ ਵਾ ਤੇ ਚਾਹ ਆਪ 6-7 ਦਿਨ ਹੋ ਗਏ ਖੂਨ ਇਹਨਾਂ ਜਿਹੜਾ ਚੜਾਇਆ ਵਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਰਹੀ ਕਿੰਨਾ ਇਹਨਾਂ ਬਸ ਚੋਪ ਕਰਕੇ ਖੂਨ ਚੜਾਤਾ ਕਰਨਾ ਮ ਪਹਿਲਾਂ ਪੋਹ ਗੀਆਂ ਨਹੀਂ ਯਾ ਪਰ ਬਾਈ ਨਗੇਲੀ ਕੋਈ ਧਿਆਨ ਹੀ ਨਹੀਂ ਆਨੀ ਇਹਨਾਂ ਦਾ ਬਲੀਡ ਘਾਣਦੇ ਹੀ ਬਲੀ ਧਿਆਨ ਹੀ ਨਹੀਂ ਦੇਂਦੇ ਪਹਿਲੇ ਡਾਕਟਰ ਮਿਲੇ ਡਾਕਟਰ ਭੱਜ ਗਏ ਸਾਰੇ ਕੋਈ ਲਾਗੇ ਮਥੇ ਲੱਗਣ ਡਿਆ ਕੋਈ ਸਾਫ ਮਿਲੇ ਨਾ ਮਥੇ ਕੋਈ ਨਹੀਂ ਹੈਗਾ ਭੱਜ ਗਏ ਸਾਰੇ ਆ ਵੀ ਕੀ ਗੱਲ ਹੋਈ ਹੋ ਬਾਈ ਗੱਲ ਇਹ ਬਕਰਾ ਹੀ ਜੋੜਦਾ ਉਹਦਾ ਕੁੜੀ ਦਾ ਆਪਰੇਸ਼ਨ ਇਹ ਨਾ ਲੈਂਦਾ ਸਾਡੇ ਪਿੱਛੋਂ ਤੇ ਬਗੈਰ ਹੀ ਲੈਂਦਾ ਨਾ ਆ ਤੁਰੰਤ ਮਿਲਦਾ अच्छा जी ना गया ऑपरेशन हो गया तो सारी पेमेंट आज 4 दिन हो गई सारी पेमेंटਾਂ ਦੇ ਜੇ ਜੇ ਛੁੱਟੀ ਦੇਣ ਲੱਗੇ अच्छा जी हां जी ਛੁੱਟੀ ਦੇਣੀ ਹੈ ਤੇ ਛੁੱਟੀ ਦੇਣ ਲੱਗਾ ਕਿ ਭਾਵੇਂ ਲਾਵੇ ਤੇ ਮੁਰਕੋ ਨਾਲ ਜਕਸਨ ਲਾ ਦਿੱਤਾ ਪਤਾ ਨਹੀਂ ਕਿਹੜਾ ਲਾਇਆ ਤੇ ਉਸੇ ਪਹਿਲਾਂ ਹੋ ਜਾਂਦੀ ਸੀ ਕੋਈ ਬਰੁਤੀ ਤਾਂ ਰੱਖਿਆ ਸੀ अच्छा नहीं यार अच्छा जी ਤੁਹਾਨੂੰ ਕੀ ਕੀ ਕਿਹਾ ਕਿ ਰਿਕਵਿਸ਼ਨ ਕਿਹਾ ਡਾਕਟਰ ਨੇ ਮਿਲਿਆ ਜਿਹਾ ਪਟਾੜਾ ਉਹਦੇ ਬਹੁਤ ਗਿਆ ਚੱਲ ਆਵੇ ਠੀਕ ਸੀ ਛੁੱਟੀ ਦੇਣ ਦੀ ਪਹਿਲੇ ਲੈ ਲੇ ਗਾ ਤੇ ਚੁੱਟੀ ਦੇ ਤੇ ਦੇਖੀ ਚ ਸਾਰੇ ਲਲੇ ਹੁਣ ਉਹਨਾਂ ਕੋ ਜੈਕਸ਼ਨ ਕਰਦਾ ਆ ਉਹ ਕੀ ਬਣਾ ਤੀ ਤੇ ਉਹ ਡਾਕਟਰ ਤੈਨੂੰ ਮਿਲਿਆ ਜੀ ਨਾ ਨਾ ਨਹੀਂ ਹੋ ਗਿਆ ਡਾਟਾ ਆ ਗਿਆ ਪੀਕਾ ਲਾ ਕੇ ਬਸ ਦੱਬ ਹੋ ਗਿਆ ਨਿਕਲ ਗਿਆ ਕਿਹੜਾ ਹਸਪਤਾਲ ਲਗਾ ਜੀ ਨਿਊ ਲਾਈਟ ਆ ਬੱਚੇ ਪੁੱਤ ਬਈ ਨਿਊ ਲਾਈਟ ਹੀ ਆਓ ਬਈ ਆ ਜੀ ਇੱਕ ਲੇਡੀ ਦੇ ਗੋਡੇ ਦਾ ਪ੍ਰੈਸ਼ਰ ਹੋਇਆ ਉਹ ਸਕਸੈਸਫੁਲ ਹੋ ਗਿਆ ਉਸ ਤੋਂ ਬਾਅਦ ਆ ਜਦੋਂ ਟੁੱਟੀ ਦੇ ਨਦੀ ਤੋਂ ਸਾਡਨਲੀ ਲੇਡੀ ਐਕਸਪਾਇਰ ਹੋ ਗਈ ਹੈ ਇਸ ਨੂੰ ਉਸ ਹੋਇਆ ਇਹਨਾਂ ਨੇ ਤੰਨਾ ਲਗਾਇਆ ਹੋਇਆ ਹੈ ਇਹ ਬਾਕੀ ਡਾਕਟਰਾਂ ਨਾਲ ਵੀ ਆ ਰਹੇ ਆ ਜੋ ਵੀ ਗੱਲ ਹੋਏ ਕੀ ਫਿਰ ਉਹ ਗੱਲ ਕਰਦੇ ਨੇ ਜੀ ਜੋ ਵੀ ਦੋਸ਼ੀ ਪਾਇਆ ਜਾਏਗਾ ਕਾਰਵਾਈ ਕੀਤੀ ਜਾਏਗੀ ਜੀ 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 ਸਰ ਹਸਪੀਟਲ ਦੇ ਵਿੱਚ ਤੁਸੀਂ ਗਏ ਹੋ ਡਾਕਟਰਾਂ ਕੋਲ ਜਾ ਕੇ ਮਿਲਿਆ ਨਹੀਂ ਡਾਕਟਰ ਸਾਹਿਬ ਅਗਿੰਦਰ ਨਸੀਬ ਵੀ ਹੈਗੇ ਸਾਰੇ ਮਗੇਗਾ ਇਹ ਮੇਨ ਡਾਕਟਰ ਜਿਹੜੇ ਇੱਥੋਂ ਦੇ ਆ ਉਹਨਾਂ ਨੂੰ ਰਿਮਾਂਡ ਕਰ ਰਹੇ ਆ ਜੀ ਜੀ ਸਾਹਿਬੇ ਸਾਹਮਣੇ ਆਏ ਕਾਰਨ ਘਟਣਾ ਨਹੀਂ ਜੇ ਇਹ ਪੋਸਟਵਾਰ ਦੇ ਬਾਅਦ ਹੀ ਪਤਾ ਲੱਗੇਗਾ ਕੋਟਾਟ ਨੂੰ ਭਾਰੀ ਪਤਾ ਲੱਗੇਗਾ ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਸਮਤਾਮ ਕਾਰਵਾਈ ਕੀਤੀ ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਪਰਿਵਾਰ ਵੱਲੋਂ ਖਿਲਾਫ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨੀ ਕਹਿ ਰਹੇ ਆ ਉਹਨਾਂ ਨਾਲ ਮੁਲਾਕਾਤ ਕਰਵਾ ਦਿੰਦੇ ਆ ਫਿਰ ਜੋ ਵੀ ਪਰਿਵਾਰ ਅੱਗੇ ਜਾਏਗਾ ਉਸ ਤਰ੍ਹਾਂ ਕਾਰਵਾਈ ਹੋਏਗੀ ਡਾਕਟਰ ਅੰਦਰ ਮੌਜੂਦ ਨੇ ਪਰਿਵਾਰ ਕਹਿ ਰਿਹਾ ਵੀ ਉਹ ਭੱਜ ਗਏ ਆ ਹਸਪੀਟਲ ਛੱਡ ਕੇ ਡਾਕਟਰ ਸਾਹਿਬ ਨੂੰ ਭਾਇੇ ਸੀ ਕੰਮ ਕੀ ਦੇ ਦੇ ਉਹਨਾਂ ਨੂੰ ਬੁਲਾ ਰਿਆ ਵਾਪਸ ਆ ਰਹੇ ਹੋ ਜੀ